Sohana Mohali ਵਿਖੇ ਬਿਲਡਿੰਗ ਢਹਿਣ ਦੇ ਮਾਮਲੇ ਦੇ ਵਿੱਚ ਬਿਲਡਿੰਗ ਦੇ ਮਾਲਕਾਂ ਨੂੰ Sohana Police ਵੱਲੋਂ ਅਰੈਸਟ ਕਰ ਲਿੱਤਾ ਗਿਆ ਹੈ, ਜਿਸ ਦੇ ਚੱਲਦੇ ਹੋਏ ਕੋਰਟ ਵਿੱਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿੱਤਾ ਗਿਆ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ DSP city 2 Harsimran Singh ਬੱਲ।
ਬੇਸਿਕਲੀ ਸਾਡੀ 359 ਨੰਬਰ FIR ਸੀ 21/12, 105 BNS, ਥਾਣਾ ਸੋਹਾਣਾ, ਜਿਹੜੀ ਕਿ ਪ੍ਰਵਿੰਦਰ ਸਿੰਘ ਤੇ ਨਾਲ ਗਗਨਦੀਪ ਸਿੰਘ ਜਿਹੜੇ ਚਾਊ ਮਾਜਰੇ ਦੇ ਸੀ, ਉਹਨਾਂ ਦੇ ਖਿਲਾਫ, ਜਿਹੜੇ ਬਿਲਡਿੰਗ ਦੇ ਓਨਰ ਸੀ ਤੇ ਜਿਹੜੇ ਨਾਲ ਦੀ ਵੀ ਬਿਲਡਿੰਗ ਉਹਨਾਂ ਦੀ ਸੀ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ ਤੇ ਜਿਹਦੇ ਤੇ ਉਹਨਾਂ ਦੋਵਾਂ ਦੀ ਅਰੈਸਟ ਪੈ ਚੁੱਕੀ ਹੈ।
ਸਰ, ਉਹ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਜੀ?
ਹਾਂਜੀ, ਉਹਨਾਂ ਨੂੰ ਅਦਾਲਤ ਪੇਸ਼ ਕਰਕੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਹੈ।
ਸਰ, ਇਸ ਦੇ ਵਿੱਚ ਹੋਰ ਕਿਹੜੇ ਵਿਅਕਤੀ ਨਾਮਜ਼ਦ ਕੀਤੇ ਗਏ ਨੇ?
ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸੁਰੇਸ਼ ਕੁਮਾਰ ਹੈ, ਜਿਹੜਾ ਠੇਕੇਦਾਰ ਸੀ, ਉਹਨੂੰ ਵੀ ਨਾਮਜ਼ਦ ਕੀਤਾ ਹੋਇਆ ਹੈ।
ਸਰ, ਇੱਕ ਲਗਾਤਾਰ ਦੇਖਣ ਚ ਆ ਰਿਹਾ ਕਿ ਇਲੀਗਲ ਕੰਸਟਰਕਸ਼ਨ ਕਾਫੀ ਵੱਡੇ ਪੱਧਰ ਤੇ ਪੈਮਾਨੇ ਤੇ ਚੱਲ ਰਹੀ ਹੈ ਤੇ ਲਗਾਤਾਰ ਮਤਲਬ ਕਿਸੇ ਵੀ ਸਰਕਾਰੀ ਮਹਿਕਮੇ ਦੀ ਮਿਲੀ ਭੁਗਤ ਦੇ ਬਿਨਾਂ ਨਹੀਂ ਹੋ ਸਕਦੀ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ ਕਿਸੇ ਨੂੰ?
ਇਹਦੇ ਵਿੱਚ ਇਹ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਮੁਲਜ਼ਮ ਬਣਨਗੇ, ਉਹਨਾਂ ਨੂੰ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਭਾਵੇਂ ਕੋਈ ਵੀ ਬੰਦਾ ਹੋਵੇ।
ਤੇ ਕੱਲ੍ਹ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਆਏ ਸਨ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਆਰੋਪ ਲਗਾਏ ਗਏ ਨੇ ਕਿ ਇੱਕ ਸੀਨੀਅਰ ਆਫੀਸਰ ਦੀ ਬਿਲਡਿੰਗ ਤੇ ਐਡਜੋਇਨਿੰਗ ਕੀ ਹੈ, ਬਿਲਕੁਲ ਨੌ ਮੰਜ਼ਿਲਾ ਬਣੀ ਹੋਈ ਹੈ, ਤੇ ਉਸ ਤੇ ਵੀ ਕੋਈ ਕਾਰਵਾਈ ਜਿਹੜੀ ਕੀ ਕੀਤੀ ਜਾ ਸਕਦੀ ਹੈ?
ਇਹ ਤੁਹਾਨੂੰ ਇਹ ਸਾਡੇ, ਇਹ ਤਾਂ ਕੀ ਕਹਿੰਦੇ, ਸਾਡੇ ਵਿਭਾਗ ਦਾ ਇਹ ਕੁਐਸਚਨ ਨਹੀਂ ਹੈ। ਜਿਹੜੇ ਵੀ ਸੰਬੰਧਿਤ ਵਿਭਾਗ ਨੂੰ ਤੁਸੀਂ ਕੁਐਸਚਨ ਕਰੋ ਤੇ ਉਹ ਬੈਟਰ ਹੋਊਗਾ ਜੀ।
ਸਰ, ਪ੍ਰਾਈਮਾ ਫੇਸੀ ਸਾਹਮਣੇ ਕੀ ਆਇਆ ਕਿ ਹੁਣ ਇਹ ਬਿਲਡਿੰਗ ਜਿਹੜੀ ਸੀ, ਕਿਹਦੇ ਨਾਮ ਤੇ ਸੀਗੀ ਤੇ ਇਹ ਕਿਸ ਤਰ੍ਹਾਂ, ਮਤਲਬ ਇਨਵੈਸਟੀਗੇਸ਼ਨ ਸਾਹਮਣੇ ਕੀ ਆਇਆ, ਕਿਸ ਤਰ੍ਹਾਂ ਡਿੱਗੀ ਹੈ, ਮਤਲਬ ਕੀ ਰੀਜ਼ਨ ਰਹੇ ਇਹਦੇ ਡਿੱਗਣ ਦੇ ਹੁਣ ਤੱਕ?
ਇਹਦੇ ਵਿੱਚ ਅਜੇ ਅਸੀਂ ਰਾਤ ਹੀ ਇਹਨਾਂ ਦੀ ਇੱਕ ਦੀ ਰਾਤ ਅਰੈਸਟ ਕੀਤੀ ਹੈ, ਇੱਕ ਦੀ ਸਵੇਰੇ। ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ 'ਚ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ 5 ਦਿਨ ਦਾ ਸਾਡੇ ਕੋਲ ਪੁਲਿਸ ਰਿਮਾਂਡ ਹੈ ਤੇ ਉਹਦੇ ਤੁਹਾਨੂੰ ਵੱਖਰੇ ਤੌਰ ਤੇ ਬਰੀਫ ਕਰ ਦਿੱਤਾ ਜਾਵੇਗਾ।
ਸਰ, ਸੁਰੇਸ਼ ਅਲੀ ਫੜਿਆ ਗਿਆ, ਅਬਸਕੌਂਡਿੰਗ ਚੱਲ ਰਿਹਾ ਹੈ?
ਇਹ ਅਜੇ ਅਬਸਕੌਂਡਿੰਗ ਹੈ ਜੀ।